ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਤਸਵੀਰਾਂ ਮੈਂ ਤੁਹਾਨੂੰ ਅੱਜ 6 ਅਕਤੂਬਰ ਨੂੰ ਦਿਖਾ ਰਿਹਾ ਹਾਂਗਾ ਬੰਡਾਲਾ ਪਿੰਡ ਦੇ ਕੋਲ ਜੋ ਸਤਲੁਜ ਵਹਿੰਦਾ ਸੋ ਸਤਲੁਜ ਦੇ ਵਿੱਚ ਪਾਣੀ ਅੱਜ ਫੇਰ ਵੱਧ ਚੁੱਕਿਆ ਹੈ ਪਾਣੀ ਦੇ ਬਹਾਨੇ ਦੁਬਾਰੇ ਜ਼ਮੀਨਾਂ ਫੇਰ ਭਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਦੁਬਾਰਾ ਜਿਹੜੇ ਬੰਨ ਬੰਨੇ ਸੀ ਉਹ ਦੁਬਾਰਾ ਫੇਰ ਟੁੱਟ ਚੁੱਕੇ ਨੇ ਇੱਕ ਆਸ ਸੀ ਕਿ ਕਣਕ ਬੀਜ ਲੈਣਗੇ ਇਹ ਲੋਕ ਇਹਨਾਂ ਦੀ ਕਣਕ ਆਪਾਂ ਬੀਜ ਕੇ ਦੇਣੀ ਐ ਸੰਸਤਾ ਨੇ ਬਾਬਾ ਦੀਪ ਸਿੰਘ ਸੇਵਾਦਲ ਗੜ੍ਹਦੀਵਾਲ ਨੇ ਪਰ ਉਹ ਆਸ ਵੀ ਮੈਨੂੰ ਲੱਗਦਾ ਇੱਕ ਖਤਮ ਹੁੰਦੀ ਜਾਪਦੀ ਐ ਕਿ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਜੇ ਆਹੀ ਹਾਲਾਤ ਰਹੇ ਤੁਸੀਂ ਆਹ ਸਾਹਮਣੇ ਪਾਣੀ ਵਗਦਾ ਦੇਖ ਰਹੇ ਹੋ ਮੇਰੇ ਖੜੇ ਖੜੇ ਆਹ 5-7 ਕੀਲੇ ਮਿੰਟਾਂ ਸੈਕਿੰਟਾਂ ਦੇ ਵਿੱਚ ਹੀ ਭਰ ਗਏ ਉਹ ਬੰਦੇ ਪਰਲੇ ਪਾਸੇ ਦਰਿਆ ਹੈ ਪਰ ਦਰਿਆ ਨੇ ਦੁਬਾਰਾ ਫੇਰ ਇਨੀ ਤੇਜ਼ੀ ਫੜ ਲਈ ਐ ਕਿ ਜਿਹੜੀਆਂ ਜ਼ਮੀਨਾਂ ਬਿਲਕੁਲ ਸੁੱਕ ਗਈਆਂ ਸੀ ਜਿਹੜੀਆਂ ਜ਼ਮੀਨਾਂ ਬਹਣਯੋਗ ਹੋ ਗਈਆਂ ਸੀ ਉਨ੍ਹਾਂ ਦੇ ਵਿੱਚ ਦੁਬਾਰਾ ਫੇਰ ਬੜੀ ਤੇਜ਼ੀ ਦੇ ਨਾਲ ਅੱਜ 6 ਅਕਤੂਬਰ ਹੋ ਗਈ ਹੈ ਸੰਗਤ ਜੀ 6 ਅਕਤੂਬਰ ਨੂੰ ਫੇਰ ਦੁਬਾਰਾ ਪਾਣੀ ਸਤਲੋਜ ਦੇ ਵਿੱਚ ਚੜ ਗਿਆ ਇਹਨਾਂ ਲੋਕਾਂ ਨੂੰ ਇੱਕ ਆਸ ਵੱਜੀ ਸੀ ਕਿ ਸ਼ਾਇਦ ਸਾਲੋਂ ਛਾੜੀਆਂ ਜਿਹੜੀਆਂ ਝੋਨੇ ਨੇ ਜੀਰੀਆਂ ਨੇ ਉਹ ਖਾab ਹੋ ਗਈਆਂ ਪਾਣੀ ਦੇ ਨਾਲ ਸ਼ਾਇਦ ਅਸੀਂ ਆਪਣੀਆਂ ਜਿਹੜੀਆਂ ਕਣਕਾਂ ਨੇ ਉਹ ਬੀਜ ਪਾਵਾਂਗੇ ਪਰ ਮੈਨੂੰ ਨਹੀਂ ਲੱਗਦਾ ਅੱਜ 6 ਅਕਤੂਬਰ ਹੋ ਗਈ ਮੈਨੂੰ ਨਹੀਂ ਲੱਗਦਾ ਕਿ ਜੇ ਆਹੀ ਹਾਲਾਤ ਬਣੇ ਰਹੇ ਸਰਕਾਰ ਸੁੱਤੀ ਰਹੀ ਸਰਕਾਰ ਨੇ ਕੋਈ ਬੰਨਾਂ ਦਾ ਇੰਤਜ਼ਾਮ ਨਾ ਕੀਤਾ ਮੈਨੂੰ ਨਹੀਂ ਲੱਗਦਾ ਇਹ ਵਿਚਾਰੇ ਲੋਕ ਆਪਣੀਆਂ ਕਣਕਾਂ ਵੀ ਸਕੇਣਗੇ ਆਹ ਦੇਖ ਸਕਦੇ ਹੋ ਮੇਰੇ ਖੜੇ ਖੜੀ ਪੰਜ ਸੱਤ ਕਿਲੇ ਮਿੰਟਾਂ ਦੇ ਵਿੱਚ ਹੀ ਸੰਗਤ ਜੀ ਭਰ ਚੁੱਕੇ ਨੇ ਸ਼ੇਅਰ ਕਰੀ ਚੱਲਿਓ ਤਾਂ ਜੋ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਅੱਜ 6 ਅਕਤੂਬਰ ਹੋ ਚੁੱਕੀ ਐ 6 ਅਕਤੂਬਰ ਦੇ ਸਵਾ 1:00 ਵੱਜ ਗਿਆ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੇਤ ਨੇ ਤੇ ਮੇਰੇ ਇਹ ਬੰਨ ਦੇ ਪਰਲੇ ਪਾਸੇ ਸਤਲੁਜ ਹੈ ਤੇ ਆਹ ਮੇਰੇ ਦੇਖਦੇ ਦੇਖਦੇ ਹੁਣ ਪਾਣੀ ਆ ਆ ਪਹੀ ਤੇ ਚੜ ਗਿਆ ਤੇ ਆ 5 ਕਿਲੇ ਮੇਰੇ ਦੇਖਦੇ ਦੇਖਦੇ ਭਰ ਚੁੱਕੇ ਨੇ ਸੋ ਬਾ ਤੁਸੀਂ ਦੇਖ ਲਓ ਵੀ ਕਿੰਨੀ ਤੇਜ਼ੀ ਹੈ ਆ ਪਾਣੀ ਦੇਖ ਸਕਦੇ ਹੋ ਇਹ ਖੇਤਾਂ ਦੇ ਵਿੱਚ ਦੀ ਦੁਬਾਰਾ ਫੇਰ ਵਗ ਰਿਹਾ ਹੈ ਫੇਰ ਕਿਤੇ ਉਹੀ ਹਾਲਾਤ ਨਾ ਬਣ ਜਾਣ ਸਰਕਾਰ ਕਿਤੇ ਸੁੱਤੀ ਨਾ ਰਹੇ ਕਿਤੇ ਫੇਰ ਉਹੀ ਹਾਲਾਤਾਂ ਦੇ ਨਾਲ ਦੁਬਾਰਾ ਘਰਾਂ ਤੱਕ ਪਾਣੀ ਪਹੁੰਚੇ ਪਤਾ ਨਹੀਂ ਇਹ ਪਾਣੀ ਆਇਆ ਮੀਰ ਹੈ ਜਾਂ ਜਾਣ ਬੁਝ ਕੇ ਪੰਜਾਬ ਦੇ ਕਿਸਾਨਾਂ ਨੂੰ ਸਤਾਇਆ ਜਾ ਰਿਹਾ ਡੋਬਿਆ ਜਾ ਰਿਹਾ ਇਹਨਾਂ ਦੀਆਂ ਜ਼ਮੀਨਾਂ ਦੇ ਬੰਦੇ ਲਈ ਇਹ ਹਲੇ ਤੱਕ ਸਮਝ ਨਹੀਂ ਆਇਆ ਚਲੋ ਵਾਹਿਗੁਰੂ ਦੇਖਦਾ ਪਰ ਪੰਜਾਬ ਦੇ ਲੋਕੋ ਅਰਦਾਸ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਅਰਦਾਸ ਕਰੋ ਇਹਨਾਂ ਲੋਕਾਂ ਦੇ ਲਈ ਵਾਹਿਗੁਰੂ ਨੂੰ ਕਹੋ ਕਿ ਇਹਨਾਂ ਦੀ ਇੱਕ ਫਸਲ ਤਾਂ ਖਰਾਬ ਹੋ ਹੀ ਚੁੱਕੀ ਹੈ ਆਉਣ ਵਾਲੀਆਂ ਫਸਲਾਂ ਦਾ ਵਾਹਿਗੁਰੂ ਸੱਚਾ ਪਾਤਸ਼ਾਹ ਇਹਨਾਂ ਨੂੰ ਬੀਜਣ ਦਿਓ ਆਉਣ ਵਾਲੀਆਂ ਫਸਲਾਂ ਨੂੰ ਤਾਂ ਇਹ ਬੀਜ ਸਕਣ ਜ਼ਮੀਨਾਂ ਦਾ ਆਪਣੀਆਂ ਪਧਰੀਆਂ ਪਧਰੀਆਂ ਕਰ ਸਕਣ ਪਰ ਅੱਜ 6 ਅਕਤੂਬਰ ਨੂੰ ਜਿਹੜੇ ਹਿਸਾਬ